ਕੈਬਿਨੇਟ ਮੰਤਰੀ ਲਾਲਚੰਦ ਕਟਾਰੁਚਕ ਨੇ ਮੰਡੀਆਂ ਦਾ ਕੀਤਾ ਦੌਰੇ। ਦੌਰੇ ਦੌਰਾਨ ਮੰਡੀਆਂ 'ਚ ਕਿਸਾਨਾਂ ਅਤੇ ਆੜ੍ਹਤੀਆਂ ਦਾ ਜਾਣਿਆ ਹਾਲ। ਭਾਜਪਾ ਤੇ ਵੀ ਜੰਮ ਕੇ ਵਰਦੇ ਦਿਸੇ ਮੰਤਰੀ, ਕਿਹਾ ਦੇਸ਼ 'ਚ ਮਹਿੰਗਾਈ ਦੀ ਜਨਨੀ ਭਾਜਪਾ, ਅੱਜ ਮਿਡਲ ਕਲਾਸ ਲੋਕਾਂ ਦਾ ਗੁਜ਼ਾਰਾ ਕਰਨਾ ਹੋਇਆ ਮੁਸ਼ਕਿਲ, ਭਾਜਪਾ ਸਨਅਤ ਘਰਾਣਿਆਂ ਨੂੰ ਪਹੁੰਚ ਰਹੀ ਫਾਇਦਾ। ਇੱਕ ਪਾਸੇ ਦੇਸ਼ 'ਚ ਚੋਣਾਂ ਦਾ ਸੰਖਨਾਦ ਹੋ ਚੁੱਕਿਆ ਹੈ ਅਤੇ ਦੂਜੇ ਪਾਸੇ ਅਜਿਹੇ ਕਣਕ ਦੀ ਫਸਲ ਖੇਤਾਂ 'ਚ ਤਿਆਰ ਖੜ੍ਹੀ ਹੈ, ਜਿਸ ਨੂੰ ਕਿਸਾਨਾਂ ਵੱਲੋਂ ਬਾਰੀ-ਬਾਰੀ ਮੰਡੀਆਂ ਨੂੰ ਸੁੱਟਿਆ ਜਾ ਰਿਹਾ ਹੈ ਅਤੇ ਇਸੇ ਦੇ ਚੱਲਦੇ ਅੱਜ ਕੈਬਿਨੇਟ ਮੰਤਰੀ ਲਾਲਚੰਦ ਕਟਾਰੁਚਕ ਵੱਲੋਂ ਮੰਡੀਆਂ ਦਾ ਦੌਰਾ ਕੀਤਾ ਗਿਆ ਅਤੇ ਮੰਡੀਆਂ 'ਚ ਮੌਜੂਦ ਕਿਸਾਨ, ਮਜ਼ਦੂਰ ਅਤੇ ਆੜ੍ਹਤੀਆਂ ਦਾ ਹਾਲ ਜਾਣਿਆ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਮੰਤਰੀ ਨੇ ਕਿਹਾ ਕਿ ਹੁਣ ਤੱਕ ਪੂਰੇ ਪੰਜਾਬ ਇਕਾਸੀ ਲੱਖ ਮੀਟ੍ਰਿਕ ਟਨ ਤੋਂ ਵਧੇਰੀ ਕਣਕ ਮੰਡੀਆਂ 'ਚ ਆ ਚੁੱਕੀ ਹੈ, ਜਿਸ ਵਿੱਚੋਂ ਉਨਾਸੀ ਮੀਟ੍ਰਿਕ ਟਨ ਦੀ ਖਰੀਦ ਸੂਬਾ ਸਰਕਾਰ ਵੱਲੋਂ ਕੀਤੀ ਜਾ ਚੁੱਕੀ ਹੈ ਅਤੇ ਗਿਆਰਾਂ ਹਜ਼ਾਰ ਚਾਰ ਸੌ ਚੁਰਾਸੀ ਕਰੋੜ ਰੁਪਏ ਕਿਸਾਨਾਂ ਦੇ ਖਾਤਿਆਂ 'ਚ ਪਾ ਚੁੱਕੇ ਹਾਂ। ਉਨ੍ਹਾਂ ਕਿਸਾਨਾਂ ਅੱਗੇ ਅਪੀਲ ਕਰਦੇ ਹੋਏ ਕਿਹਾ ਕਿ ਕਿਸਾਨ ਜਲਦੀ ਨਾ ਕਰਨ, ਫਸਲ ਨੂੰ ਪੂਰੀ ਤਰ੍ਹਾਂ ਤਿਆਰ ਹੋਣ ਤੇ ਮੰਡੀਆਂ 'ਚ ਲੈ ਕੇ ਆਉਣ ਤਾਂ ਜੋ ਕਿਸਾਨਾਂ ਨੂੰ ਮੰਡੀਆਂ 'ਚ ਖੱਜਲ ਖੁਆਰ ਨਾ ਹੋਣਾ ਪਵੇ। ਉਨ੍ਹਾਂ ਕਿਹਾ ਕਿ ਪੰਜਾਬ ਦੇ ਕਿਸਾਨ ਦਾ ਇੱਕ ਇੱਕ ਦਾਣਾ ਪੰਜਾਬੀ ਸਰਕਾਰ ਵੱਲੋਂ ਖਰੀਦਿਆ ਜਾਵੇਗਾ। ਦੂਜੇ ਪਾਸੇ ਲੋਕ ਸਭਾ ਚੋਣਾਂ ਤੇ ਪੁੱਛੇ ਸਵਾਲ ਤੇ ਉਨ੍ਹਾਂ ਭਾਜਪਾ ਨੂੰ ਸਿੱਧੇ ਹੱਥੀਂ ਲੈਂਦੇ ਹੋਏ ਕਿਹਾ, ਅੱਜ ਹਰ ਵਰਗ ਕੇਂਦਰ ਦੀ ਭਾਜਪਾ ਸਰਕਾਰ ਤੋਂ ਦੁਖੀ ਹੈ। ਦੇਸ਼ 'ਚ ਮਹਿੰਗਾਈ ਦੀ ਜਨਨੀ ਭਾਜਪਾ ਹੈ, ਜਿਸ ਵੱਲੋਂ ਹਰ ਚੀਜ਼ ਦੀਆਂ ਕੀਮਤਾਂ 'ਚ ਵਾਧਾ ਕਰ ਦਿੱਤਾ ਹੈ, ਜਿਸ ਦਾ ਅਸਰ ਸਿੱਧੇ ਤੌਰ ਤੇ ਆਮ ਆਦਮੀ ਤੇ ਪੈਂਦਾ ਦਿਸ ਰਿਹਾ ਹੈ। ਉਨ੍ਹਾਂ ਕਿਹਾ ਕਿ ਲੋਕ ਜਾਗਰੂਕ ਨੇ, ਸਭ ਜਾਣਦੇ ਨੇ ਅਤੇ ਇਸ ਦੇਸ਼ 'ਚ ਇੰਡੀਆ ਗੱਠਜੋੜ ਦੀ ਸਰਕਾਰ ਬਣਨ ਜਾ ਰਹੀ ਹੈ।
ਪੰਜਾਬ ਦੇ ਅੰਦਰ ਲਗਾਤਾਰ ਜਿਹੜਾ ਅ, ਕਣਕ ਦੀ ਖਰੀਦ ਦਾ ਸੀਜ਼ਨ ਆ, ਉਹ ਡੇ ਟੂ ਡੇ ਅਪ ਜਾ ਰਿਹਾ, ਪੀਕ ਤੇ ਜਾ ਰਿਹਾ। ਸੋ ਇਹਨਾਂ ਖਰੀਦ ਪ੍ਰਬੰਧਾਂ ਦੇ ਲਈ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਜਿਹੜੇ ਪ੍ਰਬੰਧ ਕੀਤੇ ਆ ਪੰਜਾਬ ਦੇ ਅੰਦਰ ਪੰਜਾਬ ਸਰਕਾਰ ਵੱਲੋਂ, ਅੱਜ ਉਹਦਾ ਜਾਇਜ਼ਾ ਲੈਣ ਦੇ ਲਈ ਮੈਂ ਬਮਿਆਲ ਮੰਡੀ 'ਚ ਆਇਆ। ਸੋ ਅ, ਸਮੁੱਚੇ ਪੰਜਾਬ ਦੇ ਅੰਦਰ ਅ, ਜਿਸ ਤਰ੍ਹਾਂ ਦਾ ਫੀਡਬੈਕ ਮਿਲ ਰਹੀ ਹੈ ਕਿ ਇਸ ਵਾਰ ਜਿਹੜਾ ਕਣਕ ਦਾ ਝਾੜ ਆ ਉਹ ਅ, ਕਾਫੀ ਬਿਹਤਰ ਹੈਗਾ ਆ। ਭਾਵੇਂ ਮੌਸਮ ਅ, ਆਪਣੇ ਥਾਂ ਥੋੜ੍ਹੀ ਬਹੁਤੀ ਖਰਾਬੀ ਕਰ ਰਿਹਾ, ਪਰ ਕਿਸਾਨ ਲਗਾਤਾਰ ਮੰਡੀ 'ਚ ਆ ਰਿਹਾ। ਸੋ ਕੱਲ੍ਹ ਤੱਕ ਪੰਜਾਬ ਦੀਆਂ ਮੰਡੀਆਂ ਦੇ ਅੰਦਰ ਇਕਿਆਸੀ ਲੱਖ ਮੀਟ੍ਰਿਕ ਟਨ ਤੋਂ ਉੱਪਰ ਜਿਹੜੀ ਕਣਕ ਉਹ ਆ ਚੁੱਕੀ ਹੈ ਤੇ ਚੰਗੀ ਗੱਲ ਇਹ ਆ ਕਿ ਅਸੀਂ ਉਨਾਸੀ ਲੱਖ ਮੀਟ੍ਰਿਕ ਟਨ ਜਿਹੜੀ ਉਹ ਮੰਡੀਆਂ ਦੇ ਵਿੱਚੋਂ ਖਰੀਦ ਚੁੱਕੇ ਹਾਂ ਔਰ ਲਗਭਗ ਗਿਆਰਾਂ ਹਜ਼ਾਰ ਚਾਰ ਸੌ ਅੱਸੀ ਕਰੋੜ ਰੁਪਈਆ ਜਿਹੜਾ ਉਹ ਕਿਸਾਨਾਂ ਦੇ ਖਾਤਿਆਂ 'ਚ ਪਾਇਆ ਜਾ ਚੁੱਕਿਆ। ਸੋ ਚੌਵੀ ਚੌਵੀ ਘੰਟੇ ਦੇ ਅੰਦਰ ਪੇਮੈਂਟ ਕਿਸਾਨ ਦੇ ਖਾਤੇ 'ਚ ਪਵੇ, ਇਹਦੇ ਲਈ ਸਰਕਾਰ ਨੇ ਪੂਰੇ ਪ੍ਰਬੰਧ ਕੀਤੇ ਆ। ਸੀਸੀਐਲ ਸਰਕਾਰ ਦੇ ਕੋਲ ਆ, ਬਾਰਦਾਨਾ ਸਰਕਾਰ ਦੇ ਕੋਲ ਆ। ਬਸ ਮੌਸਮ ਦੀ ਅੱਖ ਸਵੱਲੀ ਰਵੇ, ਇਹ ਅਸੀਂ ਦੁਆ ਕਰਦੇ ਹਾਂ। ਸੋ ਮਾਨਯੋਗ ਮੁੱਖ ਮੰਤਰੀ ਜੀ ਦਾ ਇਹ ਐਲਾਨ ਹੈ ਵੀ ਕਿਸੇ ਵੀ ਤਰ੍ਹਾਂ ਦੀ ਮੰਡੀ ਦੇ ਵਿੱਚ, ਚਾਹੇ ਮੰਡੀ ਦਾ ਆੜ੍ਹਤੀ ਹੈ, ਚਾਹੇ ਕਿਸਾਨ ਹੈ, ਚਾਹੇ ਮਜ਼ਦੂਰ ਹੈ, ਉਹਨੂੰ ਦਿੱਕਤ ਨਾ ਆਵੇ। ਸੋ ਅ, ਸਮੁੱਚੇ ਪੰਜਾਬ ਦੇ ਅੰਦਰ ਜਿਹੜਾ ਆ ਉਹ ਬੜਾ ਸਕਸੈਸਫੁਲ, ਬੜਾ ਸਮੂਥਲੀ ਜਿਹੜਾ ਆ ਉਹ ਖਰੀਦ ਦਾ ਅ, ਕੰਮ ਚੱਲ ਰਿਹਾ। ਸੋ ਮੈਂ ਇੱਕ ਗੱਲ ਜ਼ਰੂਰ ਅਪੀਲ ਕਰਾਂਗਾ ਪੰਜਾਬ ਦੇ ਕਿਸਾਨਾਂ ਨੂੰ ਕਿ ਉਹ ਕਾਹਲੀ ਨਾ ਕਰਨ, ਕੱਲਾ ਕੱਲਾ ਦਾਣਾ ਮੰਡੀ 'ਚ ਚੱਕਾਂਗੇ, ਸਾਰੇ ਪ੍ਰਬੰਧ ਕੀਤੇ ਆ। ਫਸਲ ਨੂੰ ਥੋੜ੍ਹਾ ਜਿਹਾ ਸਵਾਰ ਕੇ ਲੈ ਕੇ ਆਉਣ ਤਾਂ ਜੋ ਇੱਥੇ ਉਹਨਾਂ ਦੀ ਅ, ਸਮਾਂ ਨਾ ਲੱਗੇ ਮੰਡੀ ਦੇ ਅੰਦਰ। ਸੋ ਅਸੀਂ ਅ, ਵਾਅਦਾ ਕਰਦੇ ਹਾਂ ਵੀ ਜਿਸ ਤਰ੍ਹਾਂ ਪਿਛਲੇ ਸੀਜ਼ਨ ਜਦੋਂ ਦੀ ਮਾਨ ਸਾਹਿਬ ਦੀ ਸਰਕਾਰ ਪੰਜਾਬ 'ਚ ਬਣੀ ਆ, ਕਿਸਾਨ ਨੂੰ ਮੰਡੀ ਦੇ ਅੰਦਰ ਖੱਜਲ ਨਹੀਂ ਹੋਣ ਦਿੱਤਾ ਜਾ ਰਿਹਾ। ਸੋ ਇਹ ਸੀਜ਼ਨ ਵੀ ਜਿਹੜਾ ਆ ਉਹ ਅਸੀਂ ਵਧੀਆ ਕਰਾਂਗੇ, ਸਾਰੇ ਪ੍ਰਬੰਧ ਕੀਤੇ ਆ। ਅਸੀਂ ਇੱਕੋ ਹੀ ਬੇਨਤੀ ਕਰਦੇ ਹਾਂ ਕਿ ਫਸਲ ਸਵਾਰ ਕੇ ਲੈ ਕੇ ਆਉਣ। ਸੋ ਅੱਜ ਮੈਂ ਆਪਣੇ ਇਲਾਕੇ ਦੀਆਂ ਮੰਡੀਆਂ 'ਚ ਆਇਆ, ਸੋ ਫਿਰ ਦੁਬਾਰਾ ਪੰਜਾਬ ਦੇ ਕਿਸਾਨਾਂ ਨਾਲ ਵਾਅਦਾ ਕਿ ਕਿਸੇ ਤਰ੍ਹਾਂ ਦੀ ਚਿੰਤਾ ਤੌਖਲਾ ਮਨ 'ਚ ਨਾ ਰੱਖਣ, ਅਸੀਂ ਸਾਰੇ ਪ੍ਰਬੰਧ ਸਰਕਾਰ ਵੱਲੋਂ ਕੀਤੇ ਆ ਔਰ ਚੜ੍ਹਦੀ ਕਲਾ 'ਚ ਆਓ। ਚੌਵੀ ਘੰਟੇ ਤੋਂ ਪਹਿਲੇ ਪਹਿਲੇ ਜਿਹੜੀ ਹੈ ਪੇਮੈਂਟ ਕਿਸਾਨ ਦੇ ਖਾਤੇ 'ਚ ਪਾਵਾਂਗੇ ਅਸੀਂ।
ਸਰ, ਲੋਕ ਸਭਾ ਚੋਣਾਂ ਨੇ ਔਰ ਪਿਛਲੇ ਲੰਬੇ ਸਮੇਂ ਤੋਂ ਜੋ ਪਿਛਲੇ ਪਲਾਨ ਰਿਹਾ ਜੋ ਲੋਕ ਸਭਾ ਦਾ, ਸੰਨੀ ਦਿਓਲ ਵੱਲੋਂ ਲੋਕ ਇਹ ਜੋ ਸਰਹੱਦੀ ਖੇਤਰ ਇਸ ਨਾਲ ਜ਼ਿਆਦਾ ਪੱਖਪਾਤ ਹੋਇਆ, ਤੇ ਕਿਵੇਂ ਦੀ ਉਮੀਦ ਲੋਕੀ ਇਸ ਵੇਲੇ ਆਮ ਆਦਮੀ ਪਾਰਟੀ ਤੋਂ ਰੱਖਣ ਔਰ ਕੀ ਭਰੋਸਾ ਦਿਲਾਉਂਦੇ ਹੋ?
ਦੇਖੋ, ਇੱਕ ਪਾਸੇ ਕੇਂਦਰ ਦੀ ਸਰਕਾਰ ਆ ਜਿਹਦੇ ਰਾਜ ਦੇ ਦੌਰਾਨ ਅ, ਦੇਸ਼ ਦੇ ਅੰਦਰ ਮਹਿੰਗਾਈ ਅ, ਸਿਖਰਾਂ ਛੂਹ ਰਹੀ ਹੈ, ਚਾਹੇ ਉਹ ਅ, ਮਤਲਬ ਚੁੱਲ੍ਹ ਚੌਂਕੇ ਦੀਆਂ ਚੀਜ਼ਾਂ ਦਾ ਸਵਾਲ ਹੈ, ਚਾਹੇ ਦਾਲਾਂ ਦਾ ਸਵਾਲ ਹੈ, ਕੱਪੜੇ ਦਾ ਸਵਾਲ ਹੈ, ਅ, ਇਲਾਜ ਦਾ ਸਵਾਲ ਹੈ, ਪੜ੍ਹਾਈ ਦਾ ਸਵਾਲ ਹੈ, ਡੀਜ਼ਲ, ਪੈਟਰੋਲ, ਗੈਸਾਂ, ਕਿਸੇ ਚੀਜ਼ ਨੂੰ ਵੀ ਹੱਥ ਲਾ ਕੇ ਦੇਖ ਲਓ, ਲੋਕ ਤਰਾਹ ਤਰਾਹ ਕਰ ਰਹੇ ਆ ਤੇ ਬੇਰੁਜ਼ਗਾਰੀ ਸਾਰੀਆਂ ਹੱਦਾਂ ਬੰਨੇ ਕ੍ਰਾਸ ਕਰ ਗਈ ਆ। ਮੋਦੀ ਸਾਹਿਬ ਨੇ ਹਰ ਸਾਲ ਦੋ ਕਰੋੜ ਪੰਜਾ ਦੇਸ਼ ਦੇ ਲੋਕਾਂ ਨੂੰ ਅ, ਰੁਜ਼ਗਾਰ ਦੇਣ ਦਾ ਵਾਅਦਾ ਕੀਤਾ ਸੀਗਾ। ਚਲੋ ਪੰਦਰਾਂ ਪੰਦਰਾਂ ਲੱਖ ਦਾ ਤਾਂ ਉਹਨਾਂ ਜੁਮਲਾ ਕਹਿ ਦਿੱਤਾ, ਇਹ ਵੀ ਵੱਡਾ ਜੁਮਲਾ ਕੀਤਾ ਦੇਸ਼ ਦੇ ਲੋਕਾਂ ਨਾਲ। ਸੋ ਅੱਜ ਲੋਕਾਂ ਦੀ ਜ਼ਿੰਦਗੀ ਦੇ ਸਵਾਲ ਜਿਹੜੇ ਆ, ਲੋਕ ਉਹਦੇ ਬਾਰੇ ਸੋਚ ਰਹੇ ਆ। ਸੋ ਇੰਡੀਆ ਗਠਬੰਧਨ ਪੂਰੀ ਤਾਕਤ ਦੇ ਨਾਲ ਦੇਸ਼ ਚੋਣਾਂ ਲੜ ਰਿਹਾ ਔਰ ਅਸੀਂ ਉਮੀਦ ਕਰਦੇ ਹਾਂ ਇਸ ਵਾਰ ਦੇਸ਼ ਦੇ ਉੱਤੋਂ ਇੱਕ ਜਿਹੜੀ ਤਾਨਾਸ਼ਾਹੀ ਸਰਕਾਰ ਹੈ, ਜਿਹੜੀ ਸਰਕਾਰ ਨਾ ਕਿਸਾਨ ਦੀ ਸੁਣਦੀ ਆ, ਨਾ ਗਰੀਬ ਦੀ ਸੁਣਦੀ ਆ, ਨਾ ਮਿਡਲ ਕਲਾਸ ਦੀ ਸੁਣਦੀ ਆ, ਨਾ ਕਿਸੇ ਵਪਾਰੀ ਦੀ ਸੁਣਦੀ ਆ, ਸਿਰਫ ਕਾਰਪੋਰੇਟ ਘਰਾਣਿਆਂ ਦੀਆਂ ਉਹ ਤਿਜੋਰੀਆਂ ਭਰਨ ਦਾ ਕੰਮ ਕਰ ਰਹੀ ਆ। ਸੋ ਦੂਜੇ ਪਾਸੇ ਆਮ ਆਦਮੀ ਪਾਰਟੀ ਪੰਜਾਬ ਸਰਕਾਰ, ਜਿਹਨੇ ਆਪਣੇ ਦੋ ਸਾਲਾਂ ਦੇ ਚੌਵੀ ਮਹੀਨਿਆਂ ਦੇ ਕਾਰਜਕਾਲ ਦੇ ਦੌਰਾਨ ਪੰਜਾਬ ਦੇ ਬੱਚਿਆਂ ਨੂੰ ਅੜਤਾਲੀ ਹਜ਼ਾਰ ਨੌਕਰੀਆਂ ਉਹਨਾਂ ਦੀ ਝੋਲੀ 'ਚ ਪਾਈਆਂ ਨੇ, ਬਿਨਾਂ ਕਿਸੇ ਅ, ਸਿਫਾਰਸ਼ ਤੋਂ ਮੈਰਿਟ ਦੇ ਉੱਤੇ ਪੰਜਾਬ ਦੇ ਅੰਦਰ ਨੌਕਰੀਆਂ ਮਿਲ ਰਹੀਆਂ ਨੇ। ਆਮ ਆਦਮੀ ਕਲੀਨਿਕ ਨੇ ਜਿੱਥੇ ਇਲਾਜ ਮੁਫਤ ਹੁੰਦਾ, ਟੈਸਟ ਮੁਫਤ ਹੁੰਦੇ ਆ, ਦਵਾਈਆਂ ਮਿਲਦੀਆਂ ਆ। ਸੋ ਪੰਜਾਬ ਦੇ ਅੰਦਰ ਹਰੇਕ ਅ, ਪਰਿਵਾਰ ਨੂੰ ਛੇ ਸੌ ਯੂਨਿਟ ਬਿਜਲੀ ਦਾ ਬਿਨਾਂ ਕਿਸੇ ਅ, ਭਿੰਨ ਭੇਦ ਦੇ ਉਹ ਪੰਜਾਬ ਦੇ ਅੰਦਰ ਦਿੱਤਾ ਗਿਆ। ਸੋ ਜਿਸ ਤਰ੍ਹਾਂ ਕੇਜਰੀਵਾਲ ਸਾਹਿਬ ਨੂੰ ਇੱਕ ਅ, ਸਾਜ਼ਿਸ਼ ਦੇ ਤਹਿਤ ਆਮ ਆਦਮੀ ਪਾਰਟੀ ਦੇ ਹੋਰ ਵੱਡੇ ਲੀਡਰਾਂ ਨੂੰ, ਚਾਹੇ ਸੰਜੇ ਸਿੰਘ ਜੀ ਹੋਣ, ਮਨੀਸ਼ ਸਿਸੋਦੀਆ ਜੀ ਹੋਵੇ, ਮਤਲਬ ਕਿਵੇਂ ਉਹਨਾਂ ਨੂੰ ਗੈਰ ਕਾਨੂੰਨੀ ਢੰਗ ਦੇ ਨਾਲ ਈਡੀ ਵਰਗੀਆਂ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਦਾ ਇਸਤੇਮਾਲ ਕਰਕੇ ਜੇਲ੍ਹਾਂ 'ਚ ਢੱਕਿਆ। ਸੋ ਇਹ ਇੱਕ ਕਿਸਮ ਦੀ ਇਨਡਾਇਰੈਕਟ ਤਾਨਾਸ਼ਾਹੀ ਹੈ, ਐਮਰਜੈਂਸੀ ਆ। ਸੋ ਲੋਕ ਇਸ ਵਾਰ ਇਹ ਸਰਕਾਰ ਨੂੰ ਚਲਦਾ ਕਰਨਗੇ ਤੇ ਇੰਡੀਆ ਗਠਬੰਧਨ ਦੀ ਦੇਸ਼ ਦੇ ਅੰਦਰ ਸਰਕਾਰ ਬਣੂਗੀ। ਗੁਰਦਾਸਪੁਰ ਦੇ ਅੰਦਰੋਂ ਵੀ ਅਮਨ ਸ਼ੇਰ ਸੈਰੀ ਕਲਸੀ ਜਿਹੜਾ ਸਾਡਾ ਨੌਜਵਾਨ ਉਮੀਦਵਾਰ ਹੈ, ਜਿਹਨੂੰ ਬੋਲਣ ਦੀ ਵੀ ਕਲਾ ਹੈ, ਜਿਹਦੀ ਮੂੰਹ 'ਚ ਜ਼ੁਬਾਨ ਵੀ ਆ, ਤੇ ਮੈਨੂੰ ਲੱਗਦਾ ਵੀ ਸਾਡਾ ਗੁਰਦਾਸਪੁਰ ਜ਼ਿਲ੍ਹਾ, ਖਾਸ ਕਰਕੇ ਸਾਡਾ ਬਾਰਡਰ ਦਾ ਇਲਾਕਾ, ਕੰਢੀ ਦਾ ਇਲਾਕਾ, ਜਿਹਨੂੰ ਅ, ਕਰੋੜਾਂ ਰੁਪਈਏ ਐਮਪੀ ਲੈਡ ਚੋਂ ਆਉਂਦੇ ਆ, ਪਰ ਲੋਕਾਂ ਦੇ ਪਿੰਡਾਂ ਤੱਕ ਉਹ ਪਹੁੰਚਦੇ ਨਹੀਂ। ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਇਸ ਵਾਰ ਸਮੁੱਚੇ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਜੀ ਦਾ ਤੇਰਾਂ ਜ਼ੀਰੋ ਦਾ ਜਿਹੜਾ ਨਾਅਰਾ ਆ, ਉਹਨੂੰ ਗੁਰਦਾਸਪੁਰ ਦੇ ਵਿੱਚ ਵੀ ਹਿਲਾਵਾਂਗੇ ਔਰ ਇੱਥੋਂ ਨੌਜਵਾਨ ਆਵਾਜ਼ ਅ, ਜਿੱਤ ਕੇ ਜਾਊਗੀ। ਇਹਦੇ ਨਾਲ ਸਾਡੇ ਇਲਾਕੇ ਨੂੰ ਹੋਰ ਬਲ ਮਿਲੂਗਾ। ਐਮਪੀ ਦੀਆਂ ਚੋਣਾਂ 'ਚ ਮੈਂ ਲੋਕਾਂ ਨੂੰ ਅਪੀਲ ਅ, ਮਤਲਬ ਕਰਦਾ ਕਿ ਡਟ ਕੇ ਆਮ ਆਦਮੀ ਪਾਰਟੀ ਦੀ ਸਪੋਰਟ ਕਰੋ।
ਧੰਨਵਾਦ।